ਸਰ, ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜੇ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗੌਰਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਦਿਖਾਓ ਕਿਸਾਨ ਯੂਨੀਅਨ ਦਾ, ਹਾਂਜੀ ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਜੀ ਇਨੋਵਾ ਗੱਡੀ ਨਿਕਲੀ ਹੈ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਰੀ ਇਹਨਾਂ ਨੇ ਵਿੰਗੀ ਕਰ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਤੇ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ABC ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਇਸ ਵੇਲੇ ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਇਹਨਾਂ ਟੋਲ ਟੈਕਸ ਵਾਲਿਆਂ ਦੀ, ਗੁੰਡੇ ਪਾਲੇ ਹੋਏ ਇਹਨਾਂ ਨੇ ਇੱਕ ਹਿਸਾਬ।
ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ। ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ, ਪਰਸੋਂ ਵੀ ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ। ਮੈਂ ਇਹਨੂੰ ਕਿਹਾ ਵੀਡੀਓ ਅਸੀਂ ਆਪਣੀ ਮੁੰਡੇ ਬਣਾ ਰਹੇ ਨੇ, ਤੁਹਾਡੀ ਵੀਡੀਓ ਨਹੀਂ ਬਣੀਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥੇ ਪਾਈ ਹੋਈ, ਇਹਨਾਂ ਨੇ ਡਾਂਗਾ ਚੱਕ ਲਈਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਵਿੱਚੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਆਹ ਦੇਖੋ, ਦਿਖਾਉਂਦੇ ਆ।
ਆਹ ਦੇਖੋ,
ਇਹਨਾਂ ਦੇ ਕਬੱਡੀ।
ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ। ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ, ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਆਹ ਦਿਖਾਓ ਪਹਿਲਾਂ। ਉਹਦੇ ਕੱਚ ਵੜਿਆ।
ਆ ਇੰਨੀ ਪਬਲਿਕ ਖੜੀ, ਕੋਈ ਬੰਦੇ ਕੋਈ ਇਹਨਾਂ ਦੇ ਵਿਊ ਲਿਓ ਪੂਰੀ ਪਬਲਿਕ ਦੇ, ਪੁੱਛੋ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਕਿ ਨਹੀਂ ਕੀਤੀ ਜੀ, ਪੁੱਛੋ ਇਹਨਾਂ ਨੂੰ।
ਨਹੀਂ, ਇਹ ਬਦਮਾਸ਼ੀ ਕਾਦੀ ਆ?
ਸਰ, ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜੇ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗੌਰਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਦਿਖਾਓ ਕਿਸਾਨ ਯੂਨੀਅਨ ਦਾ, ਹਾਂਜੀ ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਜੀ ਇਨੋਵਾ ਗੱਡੀ ਨਿਕਲੀ ਹੈ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਰੀ ਇਹਨਾਂ ਨੇ ਵਿੰਗੀ ਕਰ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਤੇ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ABC ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਇਸ ਵੇਲੇ ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਇਹਨਾਂ ਟੋਲ ਟੈਕਸ ਵਾਲਿਆਂ ਦੀ, ਗੁੰਡੇ ਪਾਲੇ ਹੋਏ ਇਹਨਾਂ ਨੇ ਇੱਕ ਹਿਸਾਬ।
ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ। ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ, ਪਰਸੋਂ ਵੀ ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ ਹੋ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ। ਮੈਂ ਇਹਨੂੰ ਕਿਹਾ ਵੀਡੀਓ ਅਸੀਂ ਆਪਣੀ ਮੁੰਡੇ ਬਣਾ ਰਹੇ ਨੇ, ਤੁਹਾਡੀ ਵੀਡੀਓ ਨਹੀਂ ਬਣੀਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥੇ ਪਾਈ ਹੋਈ, ਇਹਨਾਂ ਨੇ ਡਾਂਗਾ ਚੱਕ ਲਈਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਵਿੱਚੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਆਹ ਦੇਖੋ, ਦਿਖਾਉਂਦੇ ਆ।
ਆਹ ਦੇਖੋ,
ਇਹਨਾਂ ਦੇ ਕਬੱਡੀ।
ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ।
ਆ ਦਿਖਾਓ ਪਹਿਲਾਂ।
ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਉਹਦੇ ਕੱਚ ਵੜਿਆ।
ਆ ਇੰਨੀ ਪਬਲਿਕ ਖੜੀ, ਕੋਈ ਬੰਦੇ ਕੋਈ ਇਹਨਾਂ ਦੇ ਵਿਊ ਲਿਓ ਪੂਰੀ ਪਬਲਿਕ ਦੇ, ਪੁੱਛੋ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਕਿ ਨਹੀਂ ਕੀਤੀ ਗੀ, ਪੁੱਛੋ ਇਹਨਾਂ ਨੂੰ।
ਨਹੀਂ, ਇਹ ਬਦਮਾਸ਼ੀ ਕਾਦੀ ਆ?
ਆ।